ਤੇ ਨਾਵਾਂ ਦੇ ਵਿੱਚ ਵੀ ਬੜੀ ਵੱਡੀ ਬਖਸ਼ਿਸ਼ ਹੋਇਆ ਕਰਦੀ ਜੇ ਪਿਆਰੇ, ਬੜੀ ਵੱਡੀ ਬਖਸ਼ਿਸ਼ ਹੈ ਜੋ ਨਾਮਕਰਨ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ 'ਚ ਰੱਖਣਾ ਹੈ। ਪਿਆਰਿਓ, ਅੱਜ ਬੜੇ ਅਫਸੋਸ ਦੀ ਗੱਲ ਹੈ, ਅਸੀਂ ਆਪਣੇ ਬੱਚਿਆਂ ਦੇ ਨਾਮ ਕੀ ਰੱਖੇ ਨੇ। ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਉਹਨਾਂ ਦੇ ਮੈਂ ਬੋਲ ਸੁਣ ਰਿਹਾ ਸੀ। ਉਹ ਕਹਿੰਦਾ ਮੈਂ ਗੱਡੀ ਤੇ ਜਾ ਰਿਹਾ ਤੇ ਅੱਗੋਂ ਕਿਸੇ ਨੇ ਮੈਨੂੰ ਹੱਥ ਦਿੱਤਾ, ਲਿਫਟ ਮੰਗੀ। ਕਹਿੰਦੇ ਮੈਂ ਗੱਡੀ ਰੋਕੀ, ਬੜਾ ਸੋਹਣਾ ਸ਼ੈਲ ਸ਼ਬੀਲਾ ਗੱਭਰੂ, ਸਾਢੇ ਛੇ ਫੁੱਟ ਦੇ ਕਰੀਬ ਕਹਿੰਦਾ ਹੁੰਦਾ ਕੱਦ ਹੋਣਾ ਹੈ, ਬੜਾ ਸ਼ੈਲ ਸ਼ਬੀਲਾ ਬਾਂਕਾ ਗੱਭਰੂ, ਸਰੀਰ ਦਾ ਤਗੜਾ ਸਡੋਲ ਸਰੀਰ। ਕਹਿੰਦੇ ਮੈਂ ਗੱਡੀ ਰੋਕੀ, ਉਹਨੇ ਲਿਫਟ ਮੰਗੀ, ਮੈਂ ਗੱਡੀ 'ਚ ਬਿਠਾ ਲਿਆ। ਬੜੀ ਖੁਸ਼ੀ ਹੋਈ ਵੀ ਚੰਗੇ ਸਰੀਰ ਦਾ ਮਾਲਕ, ਬੜਾ ਸੋਹਣਾ ਸ਼ੈਲ ਸ਼ਬੀਲਾ ਗੱਭਰੂ ਹੈ। ਕਹਿੰਦੇ ਗੱਡੀ ਤੇ ਜਾ ਰਹੇ ਹਾਂ, ਸੁਭਾਵਿਕ ਹੀ ਕਹਿੰਦੇ ਮੈਂ ਪੁੱਛ ਲਿਆ, ਭਾਈ ਸਾਹਿਬ ਜੀ ਤੁਹਾਡਾ ਨਾਮ ਕੀ ਹੈ? ਕਹਿੰਦਾ ਮੇਰਾ ਨਾਮ ਪਿੰਕੀ। ਆਖੋ ਸਤਨਾਮ।
ਵਾਹ।
ਕਹਿੰਦਾ ਮੇਰੇ ਅੰਦਰ ਜੋ ਫੀਲਿੰਗ ਸੀ ਨਾ, ਸਭ ਖਤਮ ਹੋ ਗਈ। ਤੇ ਸਾਨੂੰ ਗੁਰੂ ਸਾਹਿਬਾਨਾਂ ਨੇ ਵੇਖੋ ਨਾਮ ਕਿੱਡੇ ਵੱਡੇ ਬਖਸ਼ਿਸ਼ ਕੀਤੇ ਜੇ ਪਿਆਰੇ, ਹੁਕਮ ਕੀਤਾ। ਪਰ ਅੱਜ ਦੀਆਂ ਮਾਵਾਂ ਕਈ ਕਈ ਦਿਨ ਸਰਚ ਹੀ ਕਰਦੀਆਂ ਰਹਿੰਦੀਆਂ ਵੀ ਨਾਂ ਕਿਹੜਾ ਰੱਖੀਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਾਮ ਜਿਹੜਾ ਨਾ ਉਹ ਬੜਾ ਪ੍ਰਭਾਵਿਤ ਕਰਦਾ ਜੀ। ਸਰਦਾਰ ਰਣਜੀਤ ਸਿੰਘ, ਸਰਦਾਰ ਚੜ੍ਹਤ ਸਿੰਘ, ਕਿੰਨੀਆਂ ਵੱਡੀਆਂ ਬਖਸ਼ਾਂ, ਕਿੱਡੀਆਂ ਵੱਡੀਆਂ ਰਹਿਮਤਾਂ ਸਰਦਾਰ ਮਹਾਂ ਸਿੰਘ ਜੀ। ਤੇ ਪਿਆਰਿਓ ਮਾਤਾ ਰਾਜ ਕੌਰ ਜੀ, ਅੱਜ ਇਹੋ ਜਿਹੇ ਨਾਮ ਸਾਨੂੰ ਲੱਭ ਰਹੇ ਨੇ, ਅਲੋਪ ਹੋਈ ਜਾ ਰਹੇ ਨੇ। ਸੋ ਬੇਨਤੀ ਹੈ ਇਸ ਵਿਸ਼ੇ ਵੱਲ ਵੀ ਥੋੜ੍ਹਾ ਜਿਹਾ ਜ਼ਰੂਰ ਧਿਆਨ ਦਿਓ। ਜਦੋਂ ਸਤਿਗੁਰੂ ਜੀ ਨੇ ਦਾਤ ਬਖਸ਼ੀ ਹੈ, ਚਾਹੇ ਧੀ ਦੀ ਚਾਹੇ ਪੁੱਤ ਦੀ, ਨਾਮਕਰਨ ਗੁਰਬਾਣੀ ਦੇ ਅਨੁਸਾਰ, ਗੁਰਮਤਿ ਦੇ ਅਨੁਸਾਰ ਰੱਖੀਏ ਤਾਂ ਕਿ ਗੁਰੂ ਘਰ ਦੀਆਂ ਬਖਸ਼ਾਂ ਜਿਹੜੀਆਂ ਨੇ ਨਾ ਉਹ ਪ੍ਰਾਪਤ ਕਰ ਸਕੀਏ। ਐਸੀਆਂ ਬਖਸ਼ਾਂ ਦੇ ਮਾਲਕ, ਐਸੀਆਂ ਰਹਿਮਤਾਂ ਦੇ ਮਾਲਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਜਨਮ ਦੋ ਨਵੰਬਰ ਸੰਨ ਸਤਾਰਾਂ ਸੌ ਅੱਸੀ ਪਿੰਡ ਗੁਜਰਾਂਵਾਲਾ ਵਿਖੇ ਪਾਕਿਸਤਾਨ ਦੇ ਵਿੱਚ ਹੋਇਆ। ਪਿਤਾ ਮਹਾਂ ਸਿੰਘ ਜੀ, ਮਾਤਾ ਰਾਜ ਕੌਰ ਜੀ ਔਰ ਦਾਦਾ ਜੀ ਨੇ ਸਰਦਾਰ ਚੜ੍ਹਤ ਸਿੰਘ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਨਾਵਾਂ ਦੇ ਵਿੱਚ ਵੀ ਬੜੀ ਵੱਡੀ ਬਖਸ਼ਿਸ਼ ਹੋਇਆ ਕਰਦੀ ਜੇ ਪਿਆਰੇ।
ਤੂੰ ਹੀ ਤੂੰ ਹੀ ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ।